ਮੇਰਾ ਸਵਾਲ ਇਹ ਹੈ, ਕਈ ਲੋਕਾਂ ਦਾ ਕਹਿਣਾ ਕਿ ਜਿਹੜਾ ਮਾਈਂਡ ਆਪਣਾ ਉਹ ਰਿਸੀਵਰ ਦੀ ਤਰ੍ਹਾਂ ਕੰਮ ਕਰਦਾ, ਜਿਹੜੇ ਆਪਣੇ ਵਿਚਾਰ ਨੇ, ਅਨੁਭਵ ਹੈ, ਉਹ ਮਤਲਬ ਕਿ ਸਾਡੇ ਆਪਣੇ ਨਿੱਜੀ ਨਹੀਂ ਹੈਗੇ।
ਹਾਂਜੀ। ਹਾਂਜੀ।
ਜੇ ਇਹ ਚੀਜ਼ਾਂ ਆਪਣੀਆਂ ਵਿਚਾਰ ਨੇ ਜਿਹੜੇ ਵੀ ਨਿੱਜੀ ਨਹੀਂ ਹੈਗੇ, ਤਾਂ ਜਿਹੜੀ ਵਿਅਕਤੀਤਵ ਹੈ ਫਿਰ ਉਹ ਕੀ ਹੈਗੀ?
ਹਾਂਜੀ। ਹਾਂਜੀ। ਹਾਂ, ਜਿਵੇਂ ਤੁਸੀਂ ਸਵਾਲ ਕੀਤਾ ਨਾ ਵੀ ਜਿਹੜੀ ਇੰਡੀਵਿਜੂਅਲਟੀ ਆ ਵੀ ਉਹ ਕੀ ਆ, ਉਵੇਂ ਆਪਣੇ ਇੱਕ ਵਿਊਅਰ ਨੇ ਵੀ ਕਮੈਂਟ ਕੀਤਾ ਸੀ।
ਜੀ।
ਆਪਾਂ ਪਿੱਛੇ ਵੀਡੀਓਜ਼ ਦੇ ਵਿੱਚ ਕਿਹਾ ਸੀ ਵੀ ਸਾਡੇ ਜਿਹੜੇ ਵਿਚਾਰ ਹੁੰਦੇ ਆ ਨਾ, ਵਿਚਾਰਾਂ ਤੇ ਜਦੋਂ ਆਪਾਂ ਗੱਲਬਾਤ ਕੀਤੀ ਸੀ ਤੇ ਉਹਨਾਂ ਨੇ ਕਮੈਂਟ ਕੀਤਾ ਵੀ ਜਿਹੜੀ ਇੰਡੀਵਿਜੂਅਲਟੀ ਆ ਉਹ ਇੱਕ ਇਲੂਜ਼ਨ ਆ, ਵਿਅਕਤੀਤਵ ਆ।
ਜੀ। ਜੀ।
ਹੁਣ ਵਿਅਕਤੀਤਵ ਮੈਂ ਸਮਝਾ ਦਿੰਦਾ ਸੌਖੇ ਸ਼ਬਦਾਂ 'ਚ ਕੀ ਹੁੰਦਾ, ਕਈਆਂ ਨੂੰ ਨਹੀਂ ਪਤਾ ਹੁੰਦਾ ਨਾ, ਹਰ ਤਰ੍ਹਾਂ ਦੇ ਆਡੀਅੰਸ ਹੁੰਦੀ ਆ।
ਹਾਂਜੀ।
ਇੰਡੀਵਿਜੂਅਲਟੀ ਹੁੰਦੀ ਆ ਵੀ ਮੈਂ, ਮੇਰੇ ਵਿਚਾਰ, ਮੇਰਾ ਕਿਸੇ ਵੀ ਚੀਜ਼ ਤੇ ਪੋਜੈਸ਼ਨ, ਚਾਹੇ ਉਹ ਸੂਖਮ ਆ ਚਾਹੇ ਅਸਥੂਲ ਆ।
ਜੀ।
ਤੇ ਡਿਵੀਜ਼ੀਅਲਟੀ ਹੁੰਦੀ ਆ ਸਾਰੇ ਆਪਾਂ। ਸੋ ਕਹਿੰਦਾ ਇੰਡੀਵਿਜੂਅਲਟੀ ਆ ਜਿਹੜੀ ਉਹ ਇੱਕ ਇਲੂਜ਼ਨ ਆ, ਇੱਕ ਭਰਮ ਆ ਵੀ ਉਹ ਐਗਜ਼ਿਸਟ ਨਹੀਂ ਕਰਦੀ। ਕਿਉਂ ਨਹੀਂ ਕਰਦੀ? ਵੀ ਅਸੀਂ ਇੱਕ ਮਾਈਂਡ ਸਫੇਅਰ ਦੇ ਵਿੱਚ ਆ। ਉਹਨਾਂ ਦਾ ਕਮੈਂਟ ਇੰਗਲਿਸ਼ ਦੇ ਵਿੱਚ ਸੀ, ਮੈਂ ਥੋੜ੍ਹਾ ਜਿਹਾ ਇਹਨੂੰ ਪੰਜਾਬੀ 'ਚ ਦੱਸ ਦਿੰਦਾ।
ਜੀ।
ਮਾਈਂਡ ਸਫੇਅਰ ਮਤਲਬ ਗੋਲੇ ਦੇ ਵਿੱਚ ਆ ਅਸੀਂ, ਮਨ ਦੇ ਜਾਲ ਕਹਿ ਲਓ ਵੀ ਉਹਦੇ ਵਿੱਚ ਆ ਅਸੀਂ, ਇੱਕ ਕਲੈਕਟਿਵ ਇਨਫੋਰਮੇਸ਼ਨ ਦੇ ਵਿੱਚ ਹੈਗੇ ਆ ਵੀ ਜਿਹੜੀ ਅਸੀਂ ਸ਼ੇਅਰ ਕਰਦੇ ਆ।
ਜੀ।
ਮੰਨ ਲਓ ਵੀ ਜਿਹੜੀ ਇਨਫੋਰਮੇਸ਼ਨ ਹੁਣ ਮੈਂ ਸ਼ੇਅਰ ਕਰ ਰਿਹਾ, ਉਹਨਾਂ ਦੇ ਮੁਤਾਬਕ ਇਹ ਕਲੈਕਟਿਵ ਇਨਫੋਰਮੇਸ਼ਨ ਆ।
ਜੀ। ਜੀ।
ਵੀ ਮੈਂ ਮੰਨ ਲਓ ਵੀ ਮੈਨੂੰ ਕਿਉਂ ਚੰਗੀ ਲੱਗੀ ਇਹ ਇਨਫੋਰਮੇਸ਼ਨ, ਕਿਉਂਕਿ ਮੈਂ ਇੱਕ ਜਦੋਂ ਮਤਲਬ ਕਿਸੇ ਚੀਜ਼ ਨੂੰ ਸੋਚਿਆ, ਪਾਰਟੀਕੂਲਰ ਚੀਜ਼ ਨੂੰ, ਤਾਂ ਬ੍ਰਹਿਮੰਡ ਦੇ ਵਿੱਚ ਮੰਨ ਲਓ ਇਹਨਾਂ ਦੇ ਹਿਸਾਬ ਨਾਲ ਇੱਕ ਕਲੈਕਟਿਵ ਇਨਫੋਰਮੇਸ਼ਨ ਆ, ਜਿਹੜਾ ਮੇਰੇ ਦਿਮਾਗ ਨੇ ਸਿਗਨਲ ਫੜਿਆ ਤੇ ਉਹ ਇਨਫੋਰਮੇਸ਼ਨ ਮੇਰੇ ਕੋਲ ਆ ਗਈ।
ਜੀ। ਜੀ।
ਸੋ ਜੇ ਦੇਖਿਆ ਜਾਵੇ ਬਹੁਤ ਸੂਖਸ਼ਮ ਤੱਤ ਤੇ, ਬਹੁਤ ਸੂਖਸ਼ਮ ਲੈਵਲ ਤੇ ਇੱਦਾਂ ਹੁੰਦਾ।
ਜੀ।
ਬਟ ਜਦੋਂ ਆਪਾਂ ਗੱਲ ਕੀਤੀ ਸੀ ਮਨ, ਬੁੱਧ, ਚਿੱਤ ਤੇ ਅਹੰਗ ਦੀ,
ਜੀ।
ਉੱਥੇ ਜਿਹੜਾ ਅਹੰਗ ਸ਼ਬਦ ਆ ਨਾ, ਉਹ ਤੁਹਾਨੂੰ ਇੰਡੀਵਿਜੂਅਲ ਬਣਾਉਂਦਾ, ਹਨਾ।
ਜੀ।
ਜੇ ਤੁਸੀਂ ਮੰਨ ਲਓ ਇਹਨਾਂ ਦੇ ਹਿਸਾਬ ਨਾਲ ਇੰਡੀਵਿਜੂਅਲ ਨਹੀਂ ਹੈਗੇ, ਤਾਂ ਆਪਾਂ ਆਪਣਾ ਬਾਹਰੀ ਸੁਭਾਅ ਵੀ ਤਾਂ ਉੱਦਾਂ ਦਾ ਹੋਣਾ ਸੀ ਨਾ।
ਜੀ।
ਬਾਹਰੀ ਤੌਰ ਤੇ ਤਾਂ ਅਸੀਂ ਇੰਡੀਵਿਜੂਅਲ ਆ,
ਜੀ।
ਪਰ ਅੰਦਰ ਦੇ ਤੌਰ ਤੇ, ਭੀਤਰ ਦੇ ਤੌਰ ਤੇ ਕੀ ਹੈ, ਇੱਕ ਕਲੈਕਟਿਵ ਇਨਫੋਰਮੇਸ਼ਨ ਦੇ ਨਾਲ ਜਿਹੜਾ ਸਾਡਾ ਲਿੰਕ ਹੈਗਾ।
ਜੀ।
ਉਹ ਕਿਵੇਂ ਆ ਵੀ ਜਿਵੇਂ ਨਾ ਆਪਾਂ ਮਾਈਂਡ ਵੇਵਸ ਦੀ ਗੱਲ ਕਰੀਏ, ਜਦੋਂ ਤੁਸੀਂ ਕੁਛ ਸੋਚਦੇ ਹੋ, ਜਿਹੜੇ ਤੁਹਾਡੇ ਨਿਊਰੋਨਸ ਹੁੰਦੇ ਆ,
ਜੀ। ਜੀ। ਹੂੰ।
ਨਿਊਰੋ ਸਾਇੰਸ ਸਟੱਡੀਜ਼ ਨੇ ਨਾ ਬਹੁਤ ਸਾਰੇ ਨਿਊਰੋਨਸ ਮੰਨੇ ਆਪਣੇ, ਮਤਲਬ ਕਰੋੜਾਂ ਦੇ ਹਿਸਾਬ ਨਾਲ ਹੁੰਦੇ ਆ, ਹਨਾ।
ਜੀ।
ਇੱਕ ਨਿਊਰੋਨ ਜਿਹੜਾ ਪਾਰਟੀਕੂਲਰ, ਜਿਵੇਂ ਹੁਣ ਮੈਂ ਸੋਚਦਾ ਵੀ ਮੈਨੂੰ ਭੁੱਖ ਲੱਗੀ ਆ, ਮੈਂ ਖਾਣਾ, ਹੁਣ ਉਹ ਇੱਕ ਨਿਊਰੋਨ ਪੰਜ ਹਜ਼ਾਰ ਨਿਊਰੋਨ ਨੂੰ ਫਾਇਰ ਕਰਦਾ ਅੱਗੇ ਜਾ ਕੇ।
ਜੀ। ਜੀ।
ਫਿਰ ਉਹ ਪੰਜ ਹਜ਼ਾਰਾਂ ਦੇ ਵਿੱਚੋਂ ਕੱਲਾ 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 ਪੰਜ ਪੰਜ ਹਜ਼ਾਰ ਨੂੰ ਫਾਇਰ ਕਰਦੇ, ਮਤਲਬ ਫਾਇਰ ਕਰਨਾ ਮਤਲਬ ਹਿਲਾ ਦੇਣਾ, ਜਗਾ ਦੇਣਾ, ਹੈ ਨਾ। ਸੋ ਇਹ ਇਹ ਨਿਊਰੋਨਸ ਜਦੋਂ ਜਿਵੇਂ ਇੱਕ ਦਰਖਤ ਹੁੰਦਾ ਨਾ ਵੱਡਾ ਸਾਰਾ, ਉਹ 'ਤੇ ਕਰੋੜਾਂ ਹੀ ਪੱਤੇ ਹੁੰਦੇ ਆ, ਜਿਵੇਂ ਹਵਾ ਦਾ ਬੁੱਲਾ ਆ ਜਾਂਦੇ ਆ, ਉਹ 'ਚ ਖੈਂ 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 ਦੀ ਆਵਾਜ਼ ਆਉਂਦੀ ਹੈ, ਖੜ ਖੜ ਦੀ ਆਵਾਜ਼, ਅਤੇ ਉਹ ਖੜ ਖੜ ਦੇ ਨਾਲ ਜਿਹੜੀ ਆਵਾਜ਼ ਨਿਕਲਦੀ ਆ, ਸਾਡੇ ਦਿਮਾਗ ਦੇ ਜਿਹੜੇ ਨਿਊਰੋਨਸ ਹੁੰਦੇ ਆ, ਉਹ ਆਵਾਜ਼ ਦੇ ਕਰਕੇ ਇੱਕ ਤਰੰਗ ਪੈਦਾ ਹੁੰਦੀ ਆ।
ਜਾਗ ਜਾਂਦੇ ਨੇ।
ਹਾਂ, ਜਾਗ ਜਾਂਦੇ ਆ ਤੇ ਇੱਕ ਤਰੰਗ ਪੈਦਾ ਹੋ ਜਾਂਦੀ ਆ। ਜਿਹੜੀ ਤਰੰਗ ਹੁੰਦੀ ਆ ਉਹਨੂੰ ਵੇਵ ਕਹਿ ਦਿੰਦੇ ਆਪਾਂ ਇੰਗਲਿਸ਼ ਦੇ ਵਿੱਚ।
ਜੀ।
ਵੇਵ ਦੀ ਪਾਰਟੀਕੂਲਰ ਫਰੀਕੁਐਂਸੀ ਹੁੰਦੀ ਆ। ਵੇਵ ਕੀ ਹੁੰਦੀ ਆ? ਜਿਵੇਂ alpha waves, beta waves, theta waves, ਡੈਲਟਾ ਵੇਵਸ, ਠੀਕ ਹੈ, ਬਹੁਤ ਸਾਰੀਆਂ ਵੇਵਸ ਹੁੰਦੀਆਂ ਨੇ, ਮੇਨਲੀ ਦਿਮਾਗ ਦੀਆਂ ਪੰਜ ਮੰਨੀਆਂ ਗਈਆਂ ਨੇ।
ਜੀ। ਹਾਂਜੀ।
ਤੇ ਇਹ ਵੇਵਸ ਜਿਹੇ ਜਿਹਾ ਤੁਹਾਡਾ ਸੁਭਾਅ ਆ, ਜਿਹੇ ਜਿਹਾ ਤੁਸੀਂ ਨਿਊਰੋਨ ਨੂੰ ਫਾਇਰ ਕੀਤਾ, ਉਹ ਪਾਰਟੀਕੂਲਰ ਵੇਵ ਦੀ ਜਿਹੜੀ ਇੱਕ ਫਰੀਕੁਐਂਸੀ ਬਣ ਜੂਗੀ।
ਜੀ।
ਜਦੋਂ ਸੇਮ ਫਰੀਕੁਐਂਸੀ ਸੇਮ ਕਿਸੇ ਜਗ੍ਹਾ ਤੇ ਬਣ ਰਹੀ ਆ ਉਸ ਤਰ੍ਹਾਂ ਦੀ, ਤੇ ਉਸ ਫਰੀਕੁਐਂਸੀ ਦੇ ਨਾਲ ਉਹ ਦੂਜੀ ਫਰੀਕੁਐਂਸੀ ਮੈਚ ਹੋ ਜੂਗੀ।
ਜੀ। ਜੀ।
ਠੀਕ ਹੈ, ਇਹ ਗੁਰਬਾਣੀ ਦੇ ਵਿੱਚ ਸ਼ਬਦ ਵੀ ਆਉਂਦਾ ਇਹ ਕਿ ਬਗਨ ਬਹੁਤ ਤਰੰਗ ਨਾਮ ਕਰਕੇ ਇਸ ਤਰ੍ਹਾਂ ਦਾ ਸ਼ਬਦ ਆਉਂਦਾ, ਅੰਮ੍ਰਿਤ ਵੇਲੇ ਦੇ ਸੰਬੰਧ ਦੇ ਵਿੱਚ ਇਹ ਸ਼ਬਦ ਹੈਗਾ।
ਜੀ।
ਜਿਵੇਂ ਕੋਈ ਅੰਮ੍ਰਿਤ ਵੇਲੇ ਉੱਠਦਾ, ਉਦੋਂ ਸਾਰੀਆਂ ਵੇਵਸ ਜਿਹੜੀਆਂ ਪਾਰਟ, ਜਿਵੇਂ ਆਪਾਂ ਬੀਟਾ ਵੇਵਸ ਦੀ ਗੱਲ ਕੀਤੀ ਆ, ਹਨਾ, ਉਹ ਬੀਟਾ ਵੇਵਸ ਉਸ ਸਮੇਂ ਜਿਹੜੀਆਂ ਅੰਮ੍ਰਿਤ ਵੇਲੇ ਐਕਟਿਵ ਹੁੰਦੀਆਂ ਨੇ।
ਜੀ। ਜੀ।
ਤੇ ਉਹ ਕਾਹਦੇ ਲਈ ਹੁੰਦੀਆਂ ਨੇ? ਧਿਆਨ ਸਾਧਨਾ ਵਾਸਤੇ ਵਧੀਆ ਹੁੰਦੀਆਂ ਨੇ, ਮਤਲਬ ਉਹ ਸਹਾਇਕ ਹੁੰਦੀਆਂ ਨੇ। ਸੋ ਉਸ ਲੈਵਲ ਤੇ ਜੇ ਆਪਾਂ ਕਹੀਏ ਤਾਂ ਅਸੀਂ ਇੰਡੀਵਿਜੂਅਲ ਨਹੀਂ ਹੈਗੇ।
ਜੀ।
ਹੁਣ ਪ੍ਰੇਮ ਸ਼ਬਦ ਆ ਜਿਹੜਾ, ਅਸੀਂ ਇੰਡੀਵਿਜੂਅਲਟੀ ਦੇ ਤੌਰ ਤੇ ਵੀ ਪ੍ਰੇਮ ਕਰਦੇ ਹਾਂ।
ਜੀ।
ਕਿਸੇ ਦਾ ਕਿਸੇ ਬੰਦੇ ਤੇ ਪੋਜੈਸ਼ਨ ਹੋ ਸਕਦਾ ਪ੍ਰੇਮ ਨੂੰ ਲੈ ਕੇ।
ਜੀ।
ਬਟ ਜੇ ਜੇ ਗੁਰਬਾਣੀ ਦੇ ਹਿਸਾਬ ਨਾਲ ਪ੍ਰੇਮ ਨੂੰ ਦੇਖੀਏ ਤਾਂ ਉਹ ਕਹਿੰਦੇ ਵੀ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਜੀ।
ਉਹਨਾਂ ਦਾ ਮਤਲਬ ਇਹ ਆ ਵੀ ਜਿਨ੍ਹਾਂ ਦੀ ਹਿਰਦੇ ਗ੍ਰੰਥੀ, ਠੀਕ ਹੈ, ਇੱਥੇ ਹੁੰਦੀ ਹੈ ਹਿਰਦੇ ਗ੍ਰੰਥੀ, ਜਿਹਨੂੰ ਇੱਕ ਚੱਕਰ ਦਾ ਨਾਮ ਵੀ ਦਿੱਤਾ, ਚੱਕਰਾਂ ਦੀ ਗੱਲ ਹਜੇ ਆਪਾਂ ਕਰਾਂਗੇ ਅੱਗੇ ਜਾ ਕੇ।
ਜੀ।
ਉਹ ਐਕਟੀਵੇਟ ਹੋ ਜਾਂਦੀ ਹੈ ਨਾ, ਤਾਂ ਮਨੁੱਖ ਜਿਹੜਾ ਸਾਰੀ ਲੁਕਾਈ ਨੂੰ ਪ੍ਰੇਮ ਕਰਨ ਦੇ ਲਈ ਯੋਗ ਬਣ ਜਾਂਦਾ।
ਜੀ।
ਤੇ ਉੱਥੇ ਉਹ ਜਿਹੜਾ ਜਿਵੇਂ ਇਹਨਾਂ ਨੇ ਇੰਡੀਵਿਜੂਅਲਟੀ ਦੀ ਗੱਲ ਕੀਤੀ, ਉਹ ਖਤਮ ਹੋ ਜਾਂਦੀ ਹੈ, ਉੱਥੇ ਇੰਡੀਵਿਜੂਅਲਟੀ ਵਾਲਾ ਪ੍ਰੇਮ ਨਹੀਂ ਰਹਿੰਦਾ। ਸੋ ਇਹ ਕਾਫੀ ਹੱਦ ਤੱਕ ਸਹੀ ਵੀ ਹੈ ਗੱਲ, ਔਰ ਜੇ ਅਸੀਂ ਕਹੀਏ ਮੇਰੇ ਵਿਚਾਰ, ਮੇਰੇ ਖਿਆਲ, ਉੱਥੇ ਕਾਫੀ ਹੱਦ ਤੱਕ ਸਹੀ ਵੀ ਨਹੀਂ ਹੈਗੀ।
ਜੀ।
ਕਿਉਂਕਿ ਜੇ ਦੇਖੋ ਇੱਕ ਗੱਲ ਆ, ਤੁਸੀਂ ਸੰਗਤ 'ਚ ਬੈਠੇ ਹੋ, ਉੱਥੇ ਕਹੇ ਜੇ ਮਨੁੱਖ ਬੈਠੇ ਆ, ਕਹੇ ਜੇ ਲੋਕ ਬੈਠੇ ਆ, ਤੇ ਉਹ ਤਾਂ ਤੁਹਾਡੇ ਤੇ ਡਿਪੈਂਡ ਕਰਦਾ ਨਾ ਤੁਸੀਂ ਕਿਹੋ ਜਿਹੇ ਮਨੁੱਖਾਂ ਦੀ ਸੰਗਤ ਕਰਦੇ ਹੋ।
ਜੀ। ਜੀ।
ਫਿਰ ਜਿਹੜੀਆਂ ਉਹਨਾਂ ਦੇ ਵਿੱਚ ਤਰੰਗਾਂ ਨਿਕਲਣਗੀਆਂ, ਚਾਹੇ ਉਹ ਕਿਸੇ ਦੇ, ਮਤਲਬ ਅੱਜ ਕੱਲ੍ਹ ਨਾ ਜਿਹੜਾ ਚਰਚਾ ਦਾ ਵਿਸ਼ਾ ਹੁੰਦਾ ਉਹ ਜ਼ਿਆਦਾਤਰ ਪੁਰਸ਼ਾਂ ਕੋਲ ਇਸਤਰੀਆਂ ਦਾ ਹੁੰਦਾ ਤੇ ਸ਼ਾਇਦ ਇਸਤਰੀਆਂ ਕੋਲ ਪੁਰਸ਼ਾਂ ਦਾ ਹੁੰਦਾ।
ਜੀ।
ਭਾਈ ਗੁਰਦਾਸ ਦੀਆਂ ਵਾਰਾਂ ਦੇ ਵਿੱਚ ਆਉਂਦਾ ਨਾ, ਇੱਕ ਵਾਰ ਆਉਂਦੀ ਆ, ਰਾਜੇ ਪਾਪ ਕਮਾਵਦੇ ਉਲਟੀ ਬਾੜ ਖੇਤ ਕੋ ਖਾਈ।
ਜੀ। ਜੀ।
ਉਹਦੇ ਵਿੱਚ ਇਹ ਚੀਜ਼ ਦੱਸੀ ਗਈ ਆ ਔਰਤਾਂ ਤੇ ਮਰਦਾਂ ਦੀ ਸਥਿਤੀ ਕਿਹੋ ਜਿਹੀ ਬਣੀ ਹੋਈ ਆ, ਹਨਾ।
ਜੀ।
ਤੁਸੀਂ ਇਹ ਕਿਸ ਸੰਗਤ ਦੇ ਵਿੱਚ ਬੈਠੇ ਹੋ
ਜੀ।
ਉਹ ਤਾਂ ਤੁਹਾਡੇ ਤੇ ਡਿਪੈਂਡ ਕਰਦਾ ਨਾ, ਤੁਸੀਂ ਤਾਂ ਆਪਣੀ ਮਰਜ਼ੀ ਨਾਲ ਬੈਠੇ ਹੋ ਨਾ।
ਹੂੰ। ਹੂੰ।
ਹੁਣ ਇਹ ਥੋੜ੍ਹੀ ਆ ਵੀ ਤੁਸੀਂ ਤੁਹਾਨੂੰ ਬਿਠਾਇਆ ਗਿਆ ਉੱਥੇ, ਉਹਨਾਂ ਦੇ ਵਿਚਾਰ ਖਿੱਚ ਕੇ ਲੈ ਗਏ, ਹਨਾ।
ਨਹੀਂ।
ਜਦੋਂ ਬੈਠੇ ਹੋ ਤੇ ਵਿਚਾਰ ਓਬਵੀਅਸ ਤੁਹਾਡੇ ਅੰਦਰ ਪੱਕੇ ਚੱਲਣਗੇ ਹੀ ਚੱਲਣਗੇ।
ਜੀ।
ਕਬੀਰ ਜੀ ਦੀ ਬਾਣੀ ਹੈ, ਕਬੀਰ ਸੰਗਤ ਸਾਕਤ ਸੰਗ ਨਾ ਕੀਜੀਐ ਦੂਰਹਿ ਜਾਈਏ ਭਾਗ, ਹਨਾ।
ਜੀ।
ਦਾਸਨ ਕਾਰੋ ਪਰਸੀਐ ਤਉ ਕਿਛ ਲਾਗੈ ਦਾਗ, ਸਾਕਤ ਐਸਾ ਹੈ ਜੈਸੀ ਲਸਣ ਕੀ ਖਾਨ, ਹਨਾ।
ਜੀ।
ਬਹੁਤ ਕੁਛ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ, ਮਤਲਬ ਸੰਗਤ ਦੇ ਸੰਬੰਧ ਦੇ ਵਿੱਚ। ਜਿਹੜੀ ਚੀਜ਼ ਤੁਹਾਡੀ ਆਪਣੀ ਨਹੀਂ
ਜੀ।
ਉਹ ਤੁਹਾਡੇ ਤੱਕ ਨਹੀਂ ਆਉਂਦੀ। ਜੋ ਤੁਹਾਡੇ ਤੁਹਾਡੇ ਅੰਦਰ ਜੇ ਪਿਆਸ ਨਹੀਂ ਲੱਗੀ ਤਾਂ ਤੁਸੀਂ ਪਾਣੀ ਕਿਵੇਂ ਪੀਓਗੇ?
ਜੀ।
ਠੀਕ ਹੈ, ਪਾਣੀ ਪੀਓਗੇ ਵੀ ਤਾਂ ਉਹ ਨੁਕਸਾਨ ਕਰੂਗਾ।
ਜੀ।
ਜੇ ਪਾਰਟੀਕੂਲਰ ਖਿਆਲ ਆ ਜਿਹੜਾ ਤੁਹਾਡਾ, ਜਿਹੜਾ ਅਨੁਭਵ ਆ, ਜੇ ਤੁਸੀਂ ਉਹਨੂੰ ਚਾਹਿਆ ਹੀ ਨਹੀਂ, ਉਹ ਤੁਹਾਡੇ ਤੱਕ ਕਿੱਦਾਂ ਆ ਸਕਦਾ?
ਜੀ।
ਠੀਕ ਹੈ, ਤੁਹਾਡੇ ਅੰਦਰ ਫਰੀਕੁਐਂਸੀ ਨਹੀਂ ਬਣੀ ਉਸ ਚੀਜ਼ ਦੀ।
ਜੀ।
ਤੁਹਾਨੂੰ ਪਾਰਟੀਕੂਲਰ ਮਾਹੌਲ ਦੇ ਵਿੱਚ ਜਾਣਾ ਹੀ ਪੈਂਦਾ।
ਜੀ।
ਜਿਵੇਂ ਇੱਕ ਬੱਚਾ ਪੈਦਾ ਹੁੰਦਾ, ਆਪਾਂ ਉਹਨੂੰ ਊੜਾ ਆੜਾ ਤਾਂ ਨਹੀਂ ਸਿਖਾਉਂਦੇ ਸਭ ਤੋਂ ਪਹਿਲਾਂ ਵੀ ਪੰਜਾਬੀ ਬੋਲਣ ਲਈ ਪਹਿਲਾਂ ਤੈਨੂੰ ਊੜਾ ਆੜਾ ਸਿੱਖਣਾ ਪੈਣਾ, ਠੀਕ ਹੈ।
ਨਹੀਂ। ਨਹੀਂ।
ਹਾਂ, ਲਿਖਤੀ ਔਰ ਬੋਲਚਾਲ ਦੀ ਬੋਲੀ ਵਾਸਤੇ ਆਪਾਂ ਊੜਾ ਆੜਾ ਜਿਹੜਾ ਹੈਗਾ ਸਿੱਖਦੇ ਹਾਂ, ਹੈ ਨਾ। ਪਰ ਉਹ ਆਪਣੇ ਆਪ ਸਾਰਾ ਕੁਝ ਬੋਲਣ ਕਿੱਦਾਂ ਸਿੱਖ ਜਾਂਦਾ? ਇਹ ਨਹੀਂ ਕਿ ਤੁਹਾਨੂੰ ਦੇਖ ਦੇਖ ਸਿੱਖਦਾ ਉਹ, ਠੀਕ ਹੈ।
ਜੀ।
ਇਹ ਆ ਕਿ ਉਹ ਉਹ ਕਲੈਕਟਿਵ ਇਨਫੋਰਮੇਸ਼ਨ ਲੈ ਰਿਹਾ ਉਸ ਸਮੇਂ ਦੇ ਵਿੱਚ, ਠੀਕ ਹੈ। ਉਹਦਾ ਮਾਈਂਡ ਉਸ ਤਰ੍ਹਾਂ ਦਾ ਲਿੰਕਡ ਆ, ਠੀਕ ਹੈ।
ਬ੍ਰੇਨ ਕਲੈਕਟ ਕਰਦਾ।
ਹਾਂ, ਬ੍ਰੇਨ ਕਲੈਕਟ ਰਿਸੀਵਰ ਜਿਵੇਂ ਤੁਸੀਂ ਗੱਲ ਕੀਤੀ ਸੀ ਉੱਥੇ ਕਰ ਰਿਹਾ ਹੁੰਦਾ ਨਾ।
ਹੂੰ।
ਕੁਆਂਟਮ ਇੰਟੈਂਗਲਮੈਂਟ ਉਹ ਵੀ ਇਹੀ ਦੱਸਦੀ ਆ ਵੀ ਅਸੀਂ ਨਾ ਸੂਰਜ ਚੰਦ ਤਾਰਿਆਂ ਨਾਲ ਵੀ ਜੁੜੇ ਹੋਏ ਆ।
ਜੀ।
ਜੇ ਤੁਹਾਡੇ ਅੰਦਰ ਦਾ ਖਿਆਲ ਸੇਮ ਖਿਆਲ ਕਿਸੇ ਹੋਰ ਦੇ ਅੰਦਰ ਆ, ਉਹ ਦੋਨੇ ਖਿਆਲ ਇੱਕ ਦੂਜੇ ਨੂੰ ਪ੍ਰਭਾਵਿਤ ਕਰਦੇ ਆ।
ਜੀ।
ਜੇ ਇਕੱਲੇ ਬੈਠੇ ਤੁਸੀਂ ਜਮਾਂ ਅਚਨਚੇਤ ਬੈਠੇ ਹੋ, ਤੁਹਾਡੇ ਅੰਦਰ ਇੱਕ ਖਿਆਲ ਆਇਆ, ਕਿਸੇ ਪੁਰਾਣੇ ਬੰਦੇ ਨੂੰ ਤੁਸੀਂ ਯਾਦ ਕਰ ਲਿਆ, ਤਾਂ ਓਬਵੀਅਸ ਆ ਕਿਤੇ ਦੂਰ ਬੈਠਾ ਉਹ ਬੰਦਾ ਵੀ ਤੁਹਾਨੂੰ ਯਾਦ ਕਰਦਾ, ਠੀਕ ਹੈ।
ਜੀ। ਯਾਦ ਕਰਦਾ।
ਸੋ ਇਸ ਤਰੀਕੇ ਦੇ ਨਾਲ ਜਿਹੜੀ ਆਪਾਂ ਇੰਡੀਵਿਜੂਅਲਟੀ ਨੂੰ ਰੱਦ ਨਹੀਂ ਕਰ ਸਕਦੇ ਕਿਉਂਕਿ ਸਾਡੇ ਫਿੰਗਰਪ੍ਰਿੰਟ ਅਲੱਗ ਨੇ, ਸਾਡੇ ਚਿਹਰੇ ਮੋਹਰੇ ਅਲੱਗ ਨੇ, ਅਸੀਂ ਆਪਣੇ ਆਪ ਦੇ ਵਿੱਚ ਇੰਡੀਵਿਜੂਅਲ ਹਾਂ।
ਜੀ,
ਸਾਡਾ ਡੀ ਐਨ ਏ ਕਿਉਂ ਅਲੱਗ ਆ ਫਿਰ? ਠੀਕ ਹੈ, ਸਾਡੇ ਅਹੰਗ ਦੇ ਨਾਲ ਪੈਦਾ ਹੁੰਦਾ। ਉਸੇ ਅਹੰਗ ਨੂੰ ਖਤਮ ਕਰਨਾ ਜਿਹੜਾ ਹੈਗਾ ਅਸੀਂ ਪਰਮਾਤਮਾ ਦੇ ਵਿੱਚ ਅਭੇਦ ਹੋਣਾ ਉਹ ਕਿੱਦਾਂ ਹੁੰਦਾ?
ਜੀ।
ਇੱਕ ਸ਼ਬਦ ਹੈਗਾ ਗੁਰੂ ਨਾਨਕ ਦੇਵ ਜੀ ਦਾ ਉਹ ਕਹਿੰਦੇ ਸੋ ਪਖੰਡੀ ਜੇ ਕਾਇਆ ਪਖਾਲੇ, ਕਾਇਆ ਕੀ ਅਗਨ ਬ੍ਰਹਮ ਪਰਜਾਲੇ
ਜੀ। ਜੀ।
ਸੁਪਨੇ ਬਿੰਦ ਨ ਦੇਈ ਝਰਨਾ, ਤਿਸ ਪਖੰਡੀ ਜਰਾ ਨਾ ਮਰਨਾ ਬੋਲੇ ਚਰਪਟ ਸਤ ਸਰੂਪ, ਪਰਮ ਤੰਤ ਮੈਂ ਰੇਖ ਨ ਰੂਪ ਉਹ ਕਹਿੰਦੇ ਵੀ ਪਾਖੰਡੀ ਦਾ ਮਤਲਬ ਕੱਲਾ ਪਖੰਡੀ ਨਹੀਂ ਹੁੰਦਾ ਇੱਥੇ, ਮਤਲਬ ਪਾਪ ਖੰਡਨ ਵਾਲਾ, ਠੀਕ ਹੈ।
ਜੀ। ਜੀ। ਜੀ।
ਪਾਪ ਖੰਡਨ ਕਰਨਾ ਕੀ ਹੁੰਦਾ? ਤੁਹਾਡੇ ਅੰਤঃਕਰਨ ਦੇ ਉੱਤੇ ਜੋ ਮੈਲ ਪਈ ਆ, ਹਨਾ ਮੈਲ ਕਾਹਦੇ ਕਰਕੇ ਪਈ ਆ?
ਜੀ।
ਇਹੀ ਥਾਟਸ ਇਨਸਾਨ ਦੇ ਅੰਦਰ ਆਉਣੇ। ਜਿਵੇਂ ਨਾ ਇੱਕ ਮੈਂ ਇੱਕ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਤਾਬਕ ਇੱਕ ਇੰਡੀਵਿਜੂਅਲ ਦੀ ਜਿਹੜੀ ਲਾਈਫ ਦੱਸੀ ਗਈ ਆ ਉਹਨਾਂ ਨੇ, ਇੱਕ ਆਮ ਬੰਦੇ ਦੀ ਲਾਈਫ ਕਿਸ ਤਰ੍ਹਾਂ ਦੀ ਹੁੰਦੀ ਆ ਨਾ ਮੈਂ ਉਹ ਸ਼ਬਦ ਬੋਲ ਦਿੰਦਾ।
ਜੀ।
ਉਹ ਕਹਿੰਦੇ ਆ ਵੀ ਪਹਿਲੇ ਪਿਆਰ ਲੱਗਾ ਥਣ ਦੂਧ ਸਭ ਤੋਂ ਪਹਿਲਾਂ ਪਹਿਲ ਮਨੁੱਖ ਨੂੰ ਭੁੱਖ ਦਾ ਗਿਆਨ ਹੁੰਦਾ
ਜੀ। ਜੀ।
ਇਹ ਨਹੀਂ ਕਿ ਉਸ ਤੋਂ ਪਹਿਲਾਂ ਕੋਈ ਗਿਆਨ ਨਹੀਂ ਉਹਨੂੰ, ਗਿਆਨ ਹੁੰਦਾ। ਗੁਰੂ ਅਮਰਦਾਸ ਜੀ ਤੋਂ ਪੁੱਛੋ, ਉਹ ਕਹਿੰਦੇ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਉਹ ਜਿਵੇਂ ਗਰਭ ਦੇ ਵਿੱਚੋਂ ਬਾਹਰ ਆਉਂਦਾ ਨਾ, ਉੱਥੇ ਗਰਭ ਦੀ ਮੌਤ ਹੋ ਜਾਂਦੀ ਆ।
ਜੀ।
ਗਰਭ ਦੇ ਵਿੱਚ ਉਹ ਜੀਵਨ ਬਤੀਤ ਕਰ ਰਿਹਾ ਹੁੰਦਾ, ਇੱਕੋ ਦਮ ਬਾਹਰ ਆਉਂਦਾ ਤੇ ਉਹ ਇੱਕ ਇੱਕ ਇਹੋ ਜਿਹਾ ਸੰਸਾਰ, ਅਗਿਆਤ ਸੰਸਾਰ ਦੇ ਵਿੱਚ ਐਂਟਰ ਹੁੰਦਾ ਫਿਰ ਹੌਲੀ ਹੌਲੀ ਉਹਨੂੰ ਗਿਆਨ ਹੁੰਦਾ ਭੁੱਖ ਪਿਆਸ ਦਾ ਕੁਛ ਵੀ ਘੰਟਿਆਂ ਦੇ ਵਿੱਚ, ਹਨਾ ਤੇ ਉਹਨੂੰ ਨਹੀਂ ਪਤਾ ਵੀ ਮਾਂ ਦੇ ਅਸਥਨ ਨੂੰ ਮੂੰਹ 'ਚ ਲੈ ਕੇ ਦੁੱਧ ਕਿਵੇਂ ਪੀਣਾ।
ਜੀ। ਜੀ। ਜੀ।
ਸਿਖਾਇਆ ਥੋੜ੍ਹੀ ਉਹਨੂੰ ਕਿਸੇ ਨੇ, ਕੌਣ ਸਿਖਾਉਂਦਾ? ਕੁਦਰਤ, ਹਨਾ। ਪਹਿਲੇ ਪਿਆਰ ਲੱਗਾ ਥਣ ਦੂਧ, ਦੂਜੇ ਮਾਏ ਬਾਪ ਕੀ ਸੁਧ। ਫਿਰ ਹੌਲੀ ਹੌਲੀ ਮੰਮੀ ਪਾਪਾ ਕਹਿਣਾ ਸਿੱਖ ਲੈਂਦਾ। ਤੀਜੇ ਭਇਆ ਭਾਬੀ ਬੇਬ। ਤੀਸਰੀ ਜਿਹੜੀ ਉਹਦੇ ਸਟੇਜ ਆ ਜਾਂਦੀ ਹੈ ਕਿ ਉਹਨੂੰ ਰਿਸ਼ਤਿਆਂ ਦਾ ਪਤਾ ਲੱਗਣ ਲੱਗ ਜਾਂਦਾ ਥੋੜ੍ਹਾ ਬਹੁਤ, ਇਹ ਮਾਸੀ ਹੈ, ਚਾਚੀ ਹੈ, ਭਾਬੀ ਹੈ, ਭਰਜਾਈ ਹੈ, ਹਨਾ, ਸਾਰੀਆਂ ਗੱਲਾਂ ਬਾਤਾਂ, ਭੈਣ ਭਰਾ।
ਜੀ।
ਚੌਥਾ ਪਿਆਰ ਉਪੰਨੀ ਖੇਡ, ਫਿਰ ਉਹਦਾ ਖੇਡਾਂ ਦੇ ਨਾਲ ਪਿਆਰ ਪੈ ਜਾਂਦਾ ਖੇਡਾਂ ਵੀ ਬਹੁਤ ਤਰ੍ਹਾਂ ਦੀਆਂ ਨੇ, ਮਨ ਦੀਆਂ ਵੀ ਖੇਡਾਂ ਨੇ, ਬੱਚਾ ਮਨ ਉਸ ਤਰ੍ਹਾਂ ਦੀਆਂ ਵੀ ਖੇਡਾਂ ਖੇਡਦਾ ਨਾ, ਕਿਸੇ ਨਾਲ ਚਲਾਕੀ, ਕਿਸੇ ਨਾਲ ਕੁਛ, ਹੈ ਨਾ, ਕਿਸੇ ਨਾਲ ਲੜ ਪਿਆ।
ਜੀ।
ਫਿਰ ਚੌਥੇ ਪਿਆਰ ਉਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਧਾਤ। ਇੱਕ ਸਮਾਂ ਇਹੋ ਜਿਹਾ ਆਉਂਦਾ ਬੰਦੇ ਉੱਤੇ ਜ਼ਿੰਦਗੀ ਦੇ ਵਿੱਚ ਜਦੋਂ ਉਹਨੂੰ ਖਾਣ ਪੀਣ ਦੀਆਂ ਚੀਜ਼ਾਂ ਦੇ ਨਾਲ, ਵਸਤਾਂ ਦੇ ਨਾਲ ਪਿਆਰ ਹੁੰਦਾ ਇਹ ਇੱਕ ਬੱਚਾ ਨਾ ਘਰੇ ਆਪਣੇ ਪਿਤਾ ਨੂੰ ਉਡੀਕਦਾ ਹੁੰਦਾ, ਲਿਫਾਫੇ ਚੈੱਕ ਕਰਦਾ ਹੁੰਦਾ, ਹਨਾ, ਉਹ ਉਹੀ ਸਟੇਜ ਹੁੰਦੀ ਆ।
ਜੀ। ਜੀ।
ਫਿਰ ਥੋੜ੍ਹਾ ਵੱਡਾ ਹੁੰਦਾ, ਸ਼ਿਵੈ ਕਾਮ ਨਾ ਪੁੱਛੇ ਜਾਤ।
ਜੀ।
ਫਿਰ ਬਾਸ਼ਨਾ, ਜਵਾਨੀ ਦਾ ਨਸ਼ਾ, ਹਨਾ, ਫਿਰ ਉਹਦੇ ਵਿੱਚ ਕਈ ਸਾਲ ਲੰਘ ਜਾਂਦੇ ਆ ਬੰਦੇ ਦੇ।
ਜੀ। ਜੀ।
ਪੁਰਸ਼ਾਂ ਦੇ ਇਸਤਰੀਆਂ ਖੋਜਦਿਆਂ ਦੇ ਸਮੇਂ ਲੰਘ ਜਾਂਦੇ ਆ, ਇਸਤਰੀਆਂ ਦੇ ਪੁਰਸ਼ਾਂ ਦੇ ਨਾਲ, ਇਸ ਤਰ੍ਹਾਂ ਹੀ ਚੱਲਦਾ ਰਹਿੰਦਾ। ਫਿਰ ਸੱਤਵੇਂ ਸੰਜ ਕੀ ਆ? ਘਰਵਾਸ।
ਜੀ।
ਕਿਸੇ ਇੱਕ ਇਨਸਾਨ ਨਾਲ ਵਿਆਹ ਹੋ ਜਾਂਦਾ, ਬੱਚੇ ਪੈਦਾ ਹੋ ਜਾਂਦੇ ਆ, ਬੱਚੇ ਵੱਡੇ ਹੋਣ ਲੱਗ ਜਾਂਦੇ ਆ, ਟੈਨਸ਼ਨਾਂ ਪੈ ਜਾਂਦੀਆਂ ਨੇ, ਜਿੰਨਾ ਖੁੱਲ੍ਹਾ ਸੀ ਉਨਾ ਟੈਨਸ਼ਨਾਂ ਪੈ ਜਾਂਦੀਆਂ ਨੇ।
ਜੀ।
ਅੱਠ ਹਾਂ, ਜ਼ਿੰਮੇਵਾਰੀਆਂ 'ਚ ਉਲਝ ਜਾਂਦਾ ਅਤੇ ਜ਼ਿੰਮੇਵਾਰੀਆਂ ਦੇ ਵਿੱਚ ਉਲਝਣ ਕਰਕੇ ਪਾਤਸ਼ਾਹ ਕਹਿੰਦੇ ਅੱਠਵੇਂ ਕ੍ਰੋਧ ਹੋਆ ਤਨ ਨਾਸ।
ਜ਼ਿੰਮੇਵਾਰੀਆਂ 'ਚ ਉਲਝ ਜਾਂਦਾ।
ਅੱਠਵੀਂ ਸਟੇਜ 'ਤੇ ਆ ਕੇ ਕ੍ਰੋਧ ਨੇ ਉਹਦੇ ਤਨ ਦਾ ਸੱਤਿਆਨਾਸ਼ ਕਰ ਦੇਣਾ, ਠੀਕ ਹੈ।
ਹੂੰ। ਜੀ।
ਅੱਜ ਤਾਂ ਉਮਰ ਹੀ ਮਤਲਬ ਸਾਰੀ ਚਾਲੀ ਬਿਆਲੀ ਸਾਲ ਦੀ ਆ। ਫਿਰ ਕਦੇ ਕਿਸੇ ਨੂੰ ਪਾੜ ਪਾੜ ਪੈਂਦਾ, ਕਦੇ ਕਿਸੇ ਨੂੰ ਨਾ, ਕਿਸੇ ਨਾਲ ਲੜ ਕੇ ਆ ਗਿਆ, ਕਿਸੇ ਨਾਲ ਲੜ ਲੜਾਈ ਕਰਕੇ ਕਿਸੇ ਦੇ ਮਾਰਿਆ, ਕਿਸੇ ਨਾਲ ਈਰਖਾ, ਸੋ ਸਾਰੀਆਂ ਚੀਜ਼ਾਂ ਹਨਾ।
ਜੀ।
ਨੌਵੇਂ ਧੌਲੇ ਉੱਬੇ ਸਾਹ, ਦਸਵੇਂ ਦੱਦਾ ਹੋਆ ਸਵਾਹ।
ਜੀ।
ਫਿਰ ਧੌਲੇ ਆ ਜਾਂਦੇ ਆ, ਬੁੱਢਾ ਹੋ ਜਾਂਦਾ ਅਤੇ ਬੁੱਢਾ ਹੋ ਕੇ ਸਵਾਹ ਦੀ ਢੇਰੀ ਬਣ ਜਾਂਦਾ। ਇੱਕ ਆਮ ਜ਼ਿੰਦਗੀ ਆ ਇਹ, ਠੀਕ ਹੈ।
ਜੀ।
ਗਏ ਸਗੀਤ ਪੁਕਾਰੀ ਤਾਂ ਉੱਡਿਆ ਹੰਸ ਦਸਾਏ ਰਾਹ। ਫਿਰ ਜਦੋਂ ਆਂਢੀ ਗੁਆਂਢੀ ਇਕੱਠੇ ਹੁੰਦੇ ਆ, ਸਕੇ ਸੰਬੰਧੀ ਰੋ ਹਾਏ ਕੁਰਲਾਪ ਕਰਦੇ ਆ, ਰੋਂਦੇ ਕੁਰਲਾਉਂਦੇ ਆ, ਅਤੇ ਆਇਆ ਗਿਆ ਮੋਇਆ ਨਾਉ, ਉਹਦੀਆਂ ਗੱਲਾਂ ਬਾਤਾਂ ਕਰਦੇ ਆ ਨਾ। ਪਿੱਛੇ ਪੱਤਲ ਸੱਦੀਐ ਕਾਵ। ਫਿਰ ਪੰਡਤਾਂ ਨੂੰ ਬੁਲਾ ਲੈਂਦੇ ਆ, ਪੰਡਤ ਹਿੰਦੂ ਹੁੰਦੇ ਆ ਜਿਹੜੇ, ਸਾਡੇ ਸਿੱਖ ਬਾਬੇ ਨੂੰ ਬੁਲਾ ਲੈਂਦੇ ਆ, ਗ੍ਰੰਥੀ ਨੂੰ, ਮੁਸਲਮਾਨ ਜਿਹੜੇ ਉਹ ਮੌਲਵੀਆਂ ਨੂੰ ਬੁਲਾ ਲੈਂਦੇ ਆ। ਐਨੇ 'ਚ ਉਹਦਾ ਭੋਗ ਪਾ ਕੇ ਵੀ ਆਇਆ ਗਿਆ ਮੋਇਆ ਨਾ ਹੋ ਜਾਂਦਾ।
ਜੀ।
ਸੋ ਇੱਕ ਜਿਹੜੀ ਲਾਈਫ ਆ, ਆਪਾਂ ਇਸ ਤਰ੍ਹਾਂ ਨਹੀਂ ਬਤੀਤ ਕਰਨੀ।
ਜੀ।
ਇਸੇ ਕਾਰਨ ਜਿਹੜੀ ਆਪਣੀ ਵਿਚਾਰ ਆ ਇਹ, ਆਪਾਂ ਕਿਸੇ ਨੂੰ ਇਹ ਨਹੀਂ ਦੱਸ ਰਹੇ ਵੀ ਸਾਡੇ ਕੋਲ ਗਿਆਨ ਬਹੁਤ ਆ ਜਾਂ ਤੁਸੀਂ ਇਹ ਚੀਜ਼ਾਂ ਸਿੱਖ ਕੇ ਹੀ ਪਰਮਾਤਮਾ ਨੂੰ ਪਾ ਸਕਦੇ ਹੋ, ਨਹੀਂ, ਇਹ ਕੁਛ ਬਿਲਕੁਲ ਵੀ ਨਹੀਂ ਆ।
ਜੀ।
ਗੁਰੂ ਸਾਹਿਬ ਕਹਿੰਦੇ ਆ ਸੋ ਪਖੰਡੀ ਜੇ ਕਾਇਆ ਪਖਾਲੇ।
ਜੀ।
ਕਾਇਆ ਨੂੰ ਪਖਾਲਣਾ ਕੀ ਆ? ਆਪਣੇ ਸਰੀਰ ਨੂੰ ਰਿੜਕਣਾ ਸਮਾਧੀ ਦੇ ਵਿੱਚ, ਧਿਆਨ ਦੇ ਵਿੱਚ।
ਜੀ।
ਹੁਣ ਜੇ ਕਈ ਲੋਕਾਂ ਦਾ ਇੱਥੇ ਵਿਚਾਰ ਹੁੰਦਾ ਵੀ ਵੀਰ ਜੀ ਵੀ ਸਾਡੇ ਮਨ ਦੇ ਵਿੱਚ ਖਿਆਲ ਬਹੁਤ ਆਉਂਦੇ ਆ, ਅਸੀਂ ਦੇਖੋ ਖਿਆਲਾਂ ਨਾਲ ਤੁਸੀਂ ਲੜ ਨਹੀਂ ਸਕਦੇ।
ਜੀ।
ਮਨ ਤੁਹਾਡਾ ਇੱਕ ਧਾਰਨਾ ਨੂੰ ਫੜ ਲੈਂਦਾ, ਦੂਜੀ ਨੂੰ ਛੱਡ ਦਿੰਦਾ, ਠੀਕ ਹੈ। ਹੁਣ ਮੰਨ ਲਓ ਤੁਸੀਂ ਕਿਤੇ ਕਿਸੇ ਦੀ ਸੰਗਤ ਕਰਨ ਚਲੇ ਗਏ, ਤੁਸੀਂ ਇੱਦਾਂ ਹੀ ਮਨ ਤੋਂ ਦੁਖੀ ਹੋ, ਹੈ ਨਾ,
ਜੀ।
ਉਹ ਸੰਤਾਂ ਨੇ ਸੰਗਤ ਦੇ ਵਿੱਚ ਤੁਹਾਨੂੰ ਦੱਸ ਦਿੱਤਾ ਵੀ ਤੁਸੀਂ ਐਦਾਂ ਐਦਾਂ ਕਰਕੇ ਆਹ ਚੀਜ਼ਾਂ ਨੂੰ ਫੋਲੋ ਕਰਨਾ, ਅੰਮ੍ਰਿਤ ਵੇਲੇ ਉੱਠਣਾ, ਜਿਹੜਾ ਜਿਹੜਾ ਬਾਣੀ ਨਹੀਂ ਪੜ੍ਹਦਾ ਉਹ ਪਾਪੀ ਹੈ, ਇਸ ਤਰ੍ਹਾਂ ਨਾ।
ਜੀ।
ਤੁਸੀਂ ਉਹਨਾਂ ਦੀ ਗੱਲ ਦਸ ਵੀਹ ਦਿਨ ਮੰਨ ਲਈ
ਜੀ।
ਤੁਹਾਡਾ ਨਾ ਉੱਥੇ ਕੀ ਹੋ ਜਾਊਗਾ, ਐਟੀਟਿਊਡ ਬਦਲ ਜੂ ਦੂਸਰਿਆਂ ਪ੍ਰਤੀ।
ਜੀ।
ਤੁਸੀਂ ਸਮਝੋਗੇ ਇਹ ਪਾਪੀ ਨੇ।
ਜੀ।
ਤੇ ਕੀ ਜਿੱਥੇ ਤੁਸੀਂ ਸੀ ਉਹੀ ਚੀਜ਼ ਮਤਲਬ ਹੁਣ ਤੁਸੀਂ ਛੱਡਤੀ, ਤੁਸੀਂ ਦੂਸਰਿਆਂ ਨੂੰ ਪਾਪੀ ਕਹਿਣ ਲੱਗੇ। ਇਹ ਮਨ ਦੀਆਂ ਜਾਲਸਾਜ਼ੀਆਂ ਨੇ। ਕੋਈ ਸ਼ਾਇਰ ਕਹਿੰਦਾ, ਬਾਗ ਮੇ ਲਗਤਾ ਨਹੀਂ ਸਹਿਰਾ ਸੇ ਘਬਰਾਤਾ ਹੈ ਜੀ, ਅਬ ਕਹਾਂ ਲੈ ਜਾ ਕੇ ਬੈਠੇ ਐਸੇ ਦੀਵਾਨੇ ਕੋ ਹਮ।
ਜੀ।
ਠੀਕ ਹੈ, ਉਹ ਕਹਿੰਦਾ ਬਾਗ 'ਚ ਚਲੇ ਜਾਓ, ਉੱਥੇ ਨਹੀਂ ਲੱਗਦਾ, ਥੋੜਾ ਟਾਈਮ ਬੈਠ ਕੇ ਉੱਥੇ ਕਿਹੜਾ ਤੁਸੀਂ ਸਦਾ ਬੈਠੇ ਰਹੋਗੇ।
ਜੀ।
ਬਾਗ ਮੇ ਲਗਤਾ ਨਹੀਂ ਸਹਿਰਾ ਸੇ ਘਬਰਾਤਾ ਹੈ ਜੀ, ਬਾਹਰ ਆ ਜਾਓ ਦੁਨੀਆ ਦੇ ਵਿੱਚ, ਉੱਥੋਂ ਫਿਰ ਜੀ ਘਬਰਾਉਂਦਾ। ਐਸੇ ਦੀਵਾਨੇ ਨੂੰ ਕਹਿੰਦਾ ਕਿੱਥੇ ਲਿਜਾ ਕੇ ਬੈਠੀਏ। ਸੋ ਕੋਸ਼ਿਸ਼ ਕਰੋ ਵੀ ਜਿਹੜੀ ਤੁਸੀਂ ਧਾਰਨਾ ਨਾ ਜਿਹੜੀ ਉਹਨੂੰ ਪਕੜਨ ਦੀ ਕੋਸ਼ਿਸ਼ ਨਾ ਕਰੋ, ਹਰ ਧਾਰਨਾ ਨੂੰ ਛੱਡੋ।
ਜੀ।
ਠੀਕ ਹੈ, ਨਫ਼ਰਤ ਕਰਨੀ ਛੱਡੋ ਦੂਸਰੇ ਨੂੰ, ਚਾਹੇ ਉਹ ਪਾਪੀ ਹੈ ਪੁੰਨੀ ਆਪਦੇ ਕਰਕੇ ਆ, ਤੁਸੀਂ ਕੀ ਲੈਣਾ, ਤੁਸੀਂ ਆਪਣਾ ਰਸਤਾ ਦੇਖਣਾ ਨਾ।
ਜੀ।
ਸੋ ਤੁਸੀਂ ਆਪਣੇ ਸਰੀਰ ਨੂੰ ਕਿਸ ਤਰ੍ਹਾਂ ਰਿੜਕਣਾ, ਕਹਿੰਦੇ ਸੋ ਪਖੰਡੀ ਜੇ ਕਾਇਆ ਪਖਾਲੇ, ਜਿਹੜਾ ਆਪਣੇ ਸਰੀਰ ਨੂੰ ਰਿੜਕਦਾ, ਆਪਣੇ ਧਿਆਨ ਦੇ ਵਿੱਚ ਬੈਠਦਾ, ਉਹ ਪਾਪਾਂ ਦਾ ਖੰਡਨ ਕਰਨ ਵਾਲਾ।
ਜੀ।
ਪਾਪਾਂ ਦਾ ਖੰਡਨ ਜਿਹੜੀ ਅੰਤঃਕਰਨ ਦੇ ਉੱਪਰ ਮੈਲ ਜੰਮੀ ਹੈ।
ਜੀ।
ਮੈਲ ਕਾਹਦੀ? ਇਹੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ, ਜਿਹੜੀਆਂ ਵੀ ਆਪਾਂ ਗੱਲਾਂ ਕਰਦੇ ਹਾਂ ਕਿਸੇ ਵੀ ਚੀਜ਼ ਦੇ ਸੰਬੰਧ ਦੇ ਵਿੱਚ। ਠੀਕ ਹੈ
ਜੀ।
ਕਾਇਆ ਕੀ ਅਗਨ ਬ੍ਰਹਮ ਪਰਜਾਲੈ। ਹੁਣ ਕਾਇਆ ਦੀ ਅਗਨ ਕੀ ਹੈ? ਇੱਥੇ ਇੱਕ ਨਾ ਮੇਰੇ ਦੋਸਤ ਨੇ ਵੀਰ ਜੀ, ਉਹਨਾਂ ਨੇ ਮੈਨੂੰ ਇਸ ਸ਼ਬਦ ਦੀ ਵਿਆਖਿਆ ਸੁਣਾਈ ਸੀ, ਮੈਂ ਤਾਂ ਕਰਕੇ, ਕਿਉਂਕਿ ਮੈਂ ਆਪਣੇ ਆਪ ਨੂੰ ਤਾਂ ਰੀਪ੍ਰਜ਼ੈਂਟ ਬਿਲਕੁਲ ਹੀ ਨਹੀਂ ਕਰ ਰਿਹਾ। ਕਾਫੀ ਵੀਰਾਂ ਨੂੰ ਲੱਗਦਾ ਵੀ ਮੈਂ ਆਪਣੀ ਵਿਦਵਤਾ ਦਿਖਾ ਰਿਹਾ ਨਾ।
ਜੀ।
ਕਿਸੇ ਨੇ ਕਮੈਂਟ ਵੀ ਕੀਤਾ ਸੀ ਵੀ ਇਹ ਅੱਜ ਕੱਲ੍ਹ ਦੇ ਜਵਾਕ ਨੇ ਜਿਹੜੇ ਇੱਧਰੋਂ ਉੱਧਰੋਂ ਸੁਣ ਕੇ ਸੁਣਾਉਂਦੇ ਆ।
ਜੀ।
ਸੋ ਇਸ ਤਰ੍ਹਾਂ ਦਾ ਬਿਲਕੁਲ ਵੀ ਨਹੀਂ, ਤੇ ਉਹਨਾਂ ਤੋਂ ਵੀ ਚਲੋ ਮਾਫੀ ਆ ਨਾ, ਜਿਨ੍ਹਾਂ ਨੂੰ ਨਹੀਂ ਚੰਗਾ ਲੱਗਦਾ ਉਹ ਨਾ ਸੁਣਿਆ ਕਰੋ। ਤੇ ਉਹ ਕਹਿੰਦੇ ਆ ਵੀ ਕਾਇਆ ਦੀ ਅਗਨ, ਉਹਨਾਂ ਨੇ ਮੈਨੂੰ ਦੱਸਿਆ ਵੀ ਕਾਇਆ ਦੀ ਅਗਨ ਕੀ ਆ।
ਜੀ।
ਹੁਣ ਇਹੀ ਸ਼ਬਦ ਆਪਾਂ ਗੁਰਬਾਣੀ ਦੇ ਵਿੱਚੋਂ ਲੈ ਲਈਏ, ਹੰਸ ਹੇਤ ਲੋਭ ਕੂਪ ਚਾਰੇ ਨਦੀਆਂ ਅੱਗ,
ਜੀ।
ਪਵੈ ਦੱਜੈ ਨਾਨਕਾ ਤਰੀਐ ਚਰਨੀ ਲੱਗ।
ਜੀ।
ਬਹੁਤ ਤਰ੍ਹਾਂ ਦੀ ਅਗਨੀ ਹੈ ਸਰੀਰ ਦੇ ਵਿੱਚ, ਮੇਨਲੀ ਕ੍ਰੋਧ ਵੀ ਅਗਨੀ ਹੈ।
ਜੀ।
ਸੋ ਇਹ ਸਾਰੀ ਅਗਨੀ ਨੂੰ ਇਕੱਠੀ ਕਰਕੇ ਹੁਣ ਇਹ ਅਗਨੀ ਸੈਂਤੀ ਟਾਈਪ ਦੀ ਹੋ ਜਾਂਦੀ ਹੈ, ਸੈਂਤੀ ਤਰ੍ਹਾਂ ਦੀ।
ਮਤਲਬ ਪੰਜ ਤਰ੍ਹਾਂ ਦੀ ਸਾਡੇ ਪ੍ਰਾਣ ਨੇ ਨਾ ਜਿਵੇਂ ਉਹਨਾਂ ਦੇ ਵਿੱਚੋਂ ਪ੍ਰਾਣ ਵਾਯੂ ਆ ਜਾਂਦਾ, ਅਪਾਨ ਵਾਯੂ ਆ ਜਾਂਦਾ, ਸਮਾਨ, ਉਦਾਨ ਤੇ ਵਿਆਨ ਵਾਯੂ ਅਲੱਗ-ਅਲੱਗ ਕੰਮ ਕਰਦੀਆਂ ਨੇ।
ਜੀ,
ਫਿਰ ਅੱਗੇ ਇਹਨਾਂ ਦੇ ਸਬ ਕੈਟਾਗਰੀਜ਼ ਆ ਜਾਂਦੀਆਂ ਨੇ
ਜੀ।
ਫਿਰ ਅੱਗੇ ਉਹ ਸਤਾਈ ਸੈਂਤੀ ਤਰ੍ਹਾਂ ਦੀਆਂ ਬਣ ਜਾਂਦੀਆਂ ਨੇ। ਮਤਲਬ ਇਹ ਸੈਂਤੀ ਤਰ੍ਹਾਂ ਦੀ ਜਿਹੜੀ ਪ੍ਰਾਣ ਜਿਹੜੀ ਐਨਰਜੀ ਹੈਗੀ ਆ ਇਹ ਸਾਡੀਆਂ ਬਹੱਤਰ ਹਜ਼ਾਰ ਬਰੀਕ ਨਾੜੀਆਂ ਦੇ ਵਿੱਚੋਂ ਦੀ ਵਹਿੰਦੀ ਆ
ਜੀ। ਜੀ, ਜੀ।
ਇਹਦਾ ਜ਼ਿਕਰ ਵੀ ਆਉਂਦਾ ਗੁਰਬਾਣੀ ਦੇ ਵਿੱਚ, ਸੱਤਰ ਦੋਏ ਭਰੇ ਅੰਮ੍ਰਿਤ ਰਸ ਬਿਖ ਕੋ ਮਾਰ ਕਢਾਵੋ, ਭਗਤ ਨਾਮਦੇਵ ਜੀ ਦੀ ਬਾਣੀ ਹੈ
ਜੀ।
ਵੀ ਸੱਤਰ ਦੋਏ ਮਤਲਬ ਸੱਤਰ ਤੇ ਦੋ ਬਹੱਤਰ ਨਾੜੀਆਂ ਨੇ ਜਿਹੜੀਆਂ ਉਹ ਅੰਮ੍ਰਿਤ ਦੇ ਨਾਲ ਭਰ ਗਈਆਂ ਬਿਖ ਮਤਲਬ ਜ਼ਹਿਰ ਅੰਦਰੋਂ ਕੱਢੀ ਗਈ, ਠੀਕ ਹੈ।
ਜੀ।
ਸੋ ਇਹ ਕਹਿੰਦੇ ਵੀ ਇਹ ਸੈਂਤੀ ਤਰ੍ਹਾਂ ਦੀ ਐਨਰਜੀ ਜਿਹੜੀ ਇਕੱਠੀ ਹੋ ਕੇ ਅੰਤਰਮੁਖੀ ਸੁਰਤ ਦੇ ਨਾਲ ਸੁਖਮਨਾ ਦੇ ਵਿੱਚ ਪ੍ਰਵੇਸ਼ ਕਰਦੀ ਆ ਸੁਖਮਨਾ ਨਾੜੀ ਤੁਸੀਂ ਸੁਣਿਆ, ਇੜਾ ਪਿੰਗਲਾ ਤੇ ਸੁਖਮਨਾ ਮੇਨ ਦੋ ਹੀ ਕੇਂਦਰ ਨੇ, ਇੱਕ ਸੱਤਵਾਂ ਚੱਕਰ, ਇੱਕ ਪਹਿਲਾ ਮੂਲਾਧਾਰ ਚੱਕਰ, ਇੱਕ ਦਸਵਾਂ ਦਵਾਰ ਕਹਿ ਦਿੰਦੇ ਆਪਾਂ
ਜੀ। ਜੀ।
ਮੂਲਾਧਾਰ ਤੋਂ ਚੱਲਦੀ ਹੈ ਇਹ, ਸਾਡੇ ਦਸਮ ਦਵਾਰ ਤੱਕ ਸਾਰੀ ਪ੍ਰਾਣ ਐਨਰਜੀ ਨੂੰ, ਊਰਜਾ ਨੂੰ ਇਕੱਠਾ ਕਰਕੇ ਲੈ ਕੇ ਜਾਂਦੀ ਹੈ। ਇਸੇ ਕਰਕੇ ਉਹ ਸਾਧਕ ਦੇ ਅੰਦਰ ਨਾ ਅਨਾਹਦ ਨਾਦ ਚੱਲਦਾ। ਦੋ ਤਰ੍ਹਾਂ ਦਾ ਨਾਦ ਹੁੰਦਾ, ਇੱਕ ਆਹਦ ਨਾਦ ਤੇ ਇੱਕ ਅਨਾਹਦ। ਆਹਦ ਹੁੰਦਾ ਵੀ ਦੋ ਚੀਜ਼ਾਂ ਦੇ ਟਕਰਾਅ ਦੇ ਨਾਲ ਜਿਹੜੀ ਆਵਾਜ਼ ਪੈਦਾ ਹੁੰਦੀ ਹੈ
ਜੀ,
ਜਿਵੇਂ ਹਾਰਮੋਨੀਅਮ ਵੱਜਦਾ ਹਵਾ ਦੀ ਟਕਰਾਅ ਦੇ ਨਾਲ ਢੋਲਕੀ ਤੇ ਆਪਾਂ ਛੈਣੇ ਜਿਹੜੇ ਆਪਸ 'ਚ ਵੱਜ ਕੇ ਚੱਲਦੇ ਆ ਨਾ, ਢੋਲਕ ਦੇ ਥੱਪਾ ਲਾਉਂਦੇ ਆ, ਹੱਥਾਂ ਨਾਲ ਵਜਾਉਂਦੇ ਆ ਨਾ ਸੋ ਉਹਦੇ ਤੋਂ ਇਲਾਵਾ ਜਿਹੜਾ ਅਨਾਹਦ ਨਾਦ ਆ ਉਹ ਜਦੋਂ ਇਹ ਸਾਰੀ ਐਨਰਜੀ ਇਕੱਠੀ ਹੁੰਦੀ ਆ ਤੇ ਇਹਦੇ ਵਿੱਚ ਕੀ ਹੁੰਦਾ, ਇਹ ਕਹਿੰਦੇ ਇਹਦੇ ਵਿੱਚ ਮਤਲਬ ਕਾਫੀ ਸਾਰੇ ਤੰਤੂ ਹੁੰਦੇ ਆ ਜਿਹੜੇ ਬਰੀਕ ਉਹ ਇੱਕ ਦੂਜੇ ਦੇ ਨਾਲ ਇੱਕ ਰਿਦਮ ਬਣਾਉਂਦੇ ਆ, ਉੱਥੋਂ ਆਵਾਜ਼ ਪੈਦਾ ਹੁੰਦੀ ਹੈ
ਜੀ, ਜੀ। ਜੀ, ਜੀ, ਜੀ।
ਸੋ ਇਹ ਆਵਾਜ਼ ਹੈ ਜਿਹੜੀ ਅਨਾਹਦ ਨਾਦ, ਇਹ ਕਾਫੀ ਸਾਧਕਾਂ ਨੂੰ ਸਮਾਧੀ ਦੇ ਦੌਰਾਨ ਸੁਣਾਈ ਵੀ ਦਿੰਦੀ ਹੈ ਸੋ ਇਹ ਜਿਹੜੀ ਹੈ ਕਾਇਆਂ ਦੀ ਅਗਨ ਠੀਕ ਹੈ, ਕਾਮ ਦੀ ਵੀ ਸ਼ਕਤੀ ਕਹਿ ਦਿੰਦੇ ਆਪਾਂ ਕਾਮ ਊਰਜਾ ਨੂੰ ਵੀ ਕਹਿ ਦਿੰਦੇ ਆ, ਜਿਹੜਾ ਜਿਹੜੇ ਬੱਚੇ ਪੈਦਾ ਕਰਨ ਦੀ ਸ਼ਕਤੀ ਹੈ।
ਜੀ। ਜੀ, ਜੀ,
ਇਹ ਇਹਦੇ ਇਸ ਸ਼ਬਦ ਦੇ ਵਿੱਚ ਪਾਰਟੀਕੂਲਰ ਉਸ ਸ਼ਕਤੀ ਨੂੰ ਕਿਹਾ ਕਿਉਂਕਿ ਇਹ ਕਹਿੰਦੇ ਆ ਵੀ ਸੁਪਨੇ ਬਿੰਦ ਨਾ ਦੇਈ ਝਰਨਾ ਕਾਇਆ ਕੀ ਅਗਨ ਬ੍ਰਹਮ ਪ੍ਰਜਾਲੈ।
ਜੀ, ਜੀ,
ਜਦੋਂ ਉਹ ਕਾਮ ਦੀ ਸ਼ਕਤੀ ਨੂੰ ਮਨੁੱਖ ਦਾ ਸੀਮਨ ਹੁੰਦਾ ਜਿਹੜਾ, ਉਹਨੂੰ ਸੁਪਨੇ ਦੇ ਵਿੱਚ ਵੀ ਨਹੀਂ ਝਰਨ ਦਿੰਦਾ ਉਹ ਇਨਸਾਨ ਜਿਹੜਾ ਸਾਧਕ ਹੁੰਦਾ, ਉਹਨੂੰ ਬ੍ਰਹਮ ਪਰ ਬ੍ਰਹਮ ਦੇ ਉੱਪਰ ਜਲਾਉਂਦਾ, ਠੀਕ ਹੈ। ਤੇ ਤਿਸ ਪਾਖੰਡੀ ਜਰਾ ਨਾ ਮਰਨਾ, ਬਿੰਦ ਸ਼ਬਦ ਉਸੇ ਦੇ ਵਾਸਤੇ ਹੀ ਲਿਖਿਆ, ਜਿਵੇਂ ਰਕਤ ਬਿੰਦ ਕਰਨੇ ਮੇ ਅਗਨ ਉਦਰ ਮਝਾਰ ਸ਼ਬਦ ਆਉਂਦਾ, ਉਹ ਵੀ ਮਤਲਬ ਇਨਸਾਨ ਦੇ ਸੀਮਨ ਦੇ ਸੰਬੰਧ ਦੇ ਵਿੱਚ ਆਉਂਦਾ। ਉਹ ਕਹਿੰਦੇ ਆ ਵੀ ਤਿਸ ਪਖੰਡੀ ਜਰਾ ਨਾ ਮਰਨਾ, ਐਸੇ ਜਿਹੜੇ ਪਾਪਾਂ ਦਾ ਖੰਡਨ ਕਰਨ ਵਾਲੇ ਪੁਰਸ਼ ਹੁੰਦੇ ਆ ਉਹ ਜਰਾ ਦੇ ਨਾਲ ਨਹੀਂ ਮਰਦੇ।
ਜੀ।
ਜਰਾ ਹੁੰਦਾ ਬੁਢੇਪਾ, ਠੀਕ ਹੈ, ਉਹ ਮੁਕਤ ਹੋ ਜਾਂਦੇ ਆ, ਜਨਮ ਮਰਨ ਤੋਂ ਹੀ ਮੁਕਤ ਹੋ ਜਾਂਦੇ। ਬੋਲੇ ਚਰਪਟ ਸਤ ਸਰੂਪ ਪਰਮ ਤੰਤ ਮੈਂ ਰੇਖ ਨਾ ਰੂਪ।
ਜੀ।
ਫਿਰ ਉਹ ਪਰਮ ਤੱਤ ਤੇ ਜਿਹੜੇ ਆਪਣੀ ਸੁਰਤ ਨੂੰ ਲੈ ਜਾਂਦੇ ਆ, ਜਿੱਥੇ ਜਿਹੜਾ ਰੂਪ ਰੇਖ ਰਾਗ ਤੋਂ ਨਿਆਰਾ ਹੁੰਦਾ, ਠੀਕ ਹੈ, ਉਹਦਾ ਕੋਈ ਰੂਪ ਤੇ ਰੇਖ ਨਹੀਂ ਹੁੰਦਾ, ਉੱਥੇ ਇੰਡੀਵਿਜੂਅਲਿਟੀ ਖਤਮ ਹੋ ਜਾਂਦੀ ਹੈ ਠੀਕ ਹੈ।
ਜੀ।
ਉਹ ਹੁਣ ਜੇ ਆਪਾਂ ਇੱਕ ਦਾਸ ਬਲਤਨ ਬੀਸ ਰਮਣ ਤੀਸਾਂ ਕਾ ਸੁੰਦਰ ਕਹਾਵੈ, ਚਾਲੀਸੀ ਪੁਰ ਹੋਏ ਪਚਾਸੀ ਪਗ ਖਿਸੈ, ਸੱਠੀ ਕੇ ਬੁਢੇਪਾ ਆਵੈ, ਸੱਤਰ ਕਾ ਮਤਹੀਣ ਅੱਸੀਹਾਂ ਕਾ ਵਿਹਾਰ ਨਾ ਪਾਵੈ, ਨਵੇਂ ਕਾ ਸਹਿਜ ਆਸਣੀ ਮੂਲ ਨਾ ਜਾਣੇ ਅਪਵਲ। ਜੇ ਉਸ ਸਥਿਤੀ ਦੇ ਵਿੱਚ ਆ, ਉੱਥੇ ਤਾਂ ਤੁਸੀਂ ਇੰਡੀਵਿਜੂਅਲ ਹੋ ਉੱਥੇ ਤਾਂ ਤੁਸੀਂ ਵਿਅਕਤਿਤਵ ਹੋ, ਠੀਕ ਹੈ।
ਜੀ,
ਹੁਣ ਸ਼ਾਇਦ ਤੁਹਾਨੂੰ ਵਿਅਕਤਿਤਵ ਦੇ ਸੰਬੰਧ ਦੇ ਵਿੱਚ ਸਮਝ ਲੱਗ ਗਈ ਹੋਵੇ ਸੋ ਇੱਕ ਬਹਾਦਰ ਸ਼ਾਹ ਜ਼ਫਰ ਹੋਏ ਆ, ਮੁਗਲ ਸਲਤਨਤ ਦੇ ਆਖਰੀ ਬਾਦਸ਼ਾਹ।
ਜੀ।
ਮੈਂ ਉਹਨਾਂ ਦੀ ਇੱਕ ਗਜ਼ਲ ਦਾ ਇੱਕ ਤੁਕ ਕਹਿ ਕੇ ਸਮਾਪਤੀ ਕਰਦਾ ਇਸ ਪੋਡਕਾਸਟ ਦੀ ਉਹ ਕਹਿੰਦੇ ਆ, ਕਾਂਟੋਂ ਕੋ ਮਤ ਨਿਕਾਲ ਚਮਨ ਸੇ ਓ ਬਾਗਵਾਂ, ਇਹ ਵੀ ਗੁਲੋਂ ਕੇ ਸਾਥ ਪਲੇ ਹੈ ਬਹਾਰ ਮੇ।
ਜੀ। ਜੀ।
ਉਹ ਕਹਿੰਦੇ ਆ ਵੀ ਕੰਡਿਆਂ ਨੂੰ ਵੀ ਨਹੀਂ ਨਿੰਦਣਾ ਚਾਹੀਦਾ ਕਿਉਂਕਿ ਇਹ ਵੀ ਬਹਾਰ ਦੇ ਸਮੇਂ ਫੁੱਲਾਂ ਦੇ ਨਾਲ ਪਲੇ ਆ, ਵੱਡੇ ਹੋਏ ਆ, ਠੀਕ ਹੈ, ਇਹਨਾਂ ਨੂੰ ਪੱਟਣਾ ਉਹ ਕਹਿੰਦੇ ਮਾਲੀ ਨੂੰ ਕਹਿੰਦੇ, ਠੀਕ ਹੈ।
ਜੀ, ਜੀ।
ਸੋ ਇਹੀ ਆ ਵੀ ਜਿਹੜੀ ਸਰੀਰ ਦੀ ਨਿੰਦਿਆ ਹਨਾ ਜਾਂ ਇੰਡੀਵਿਜੂਅਲਿਟੀ ਦੀ ਨਿੰਦਿਆ, ਇਹ ਅਸਲ ਦੇ ਵਿੱਚ ਨਿੰਦਿਆ। ਜਾਂ ਕਈ ਲੋਕ ਆਪਣੀ ਵਿਦਵਤਾ ਸ਼ੋਅ ਕਰ ਜਾਂਦੇ ਆ, ਭਾਈ ਉੱਥੇ ਤਾਂ ਆਪਾਂ ਕੁਝ ਨਹੀਂ ਕਰ ਸਕਦੇ ਉੱਥੇ ਤਾਂ ਉਹਨਾਂ ਨੂੰ ਮਤਲਬ ਨਮਸਕਾਰ ਹੀ ਆ ਹੱਥ ਜੋੜ ਕੇ ਨਾ ਉਹਨਾਂ ਦੇ ਚਰਨਾਂ ਦੇ ਵਿੱਚ ਪ੍ਰਣਾਮ, ਕਿਉਂਕਿ ਉਹ ਵੱਡੇ ਆ ਆਪਣੇ ਤੋਂ ਹਾਂ, ਪਰ ਜੇ ਕਈਆਂ ਨੂੰ ਵਿਚਾਰਿਆਂ ਨੂੰ ਨਹੀਂ ਪਤਾ ਹੁੰਦਾ, ਹੋ ਸਕਦਾ ਆਪਾਂ ਨੂੰ ਵੀ ਬਹੁਤ ਗੱਲਾਂ ਨਹੀਂ ਪਤਾ ਨੇ, ਇਹ ਤਾਂ ਥੋੜ੍ਹੀ ਆ ਵੀ ਕਿਤੇ ਆਪਾਂ ਸਾਰੀ ਦੁਨੀਆ ਦਾ ਗਿਆਨ ਇਕੱਠਾ ਕਰ ਲਿਆ।
ਜੀ, ਜੀ।
ਤੇ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ ਉਹ ਉਹਨਾਂ ਦੇ ਲਈ ਹੈਗਾ ਇਹ ਗਿਆਨ, ਸਿਰਫ ਜਿਨ੍ਹਾਂ ਨੂੰ ਪਤਾ ਉਹਨਾਂ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਨਿਭਦਾ। ਸੋ ਇਹੀ ਆ ਜਿਹੜਾ ਇੰਡੀਵਿਜੂਅਲ ਆ, ਵਿਅਕਤੀਤਵ ਆ, ਹਉ ਆ, ਮੈਂ ਆ, ਹਨਾ, ਹਉ ਮੈਂ, ਉਹ ਮਿਟ ਸਕਦੀ ਆ ਪਰਮਾਤਮਾ ਦਾ ਨਾਮ ਜਪਣ ਦੇ ਨਾਲ। ਸੋ ਇਹ ਜਿਹੜਾ ਗਿਆਨ ਹੈਗਾ ਇਹ ਤੁਹਾਨੂੰ ਥੋੜ੍ਹੇ ਸਮੇਂ ਦਾ ਸਕੂਨ ਦੇ ਸਕਦਾ, ਪਰ ਇਹ ਨਹੀਂ ਕਿ ਇਹ ਗਿਆਨ ਨੂੰ ਤੁਸੀਂ ਸੁਣ ਕੇ ਤੁਸੀਂ ਅਕਾਲ ਪੁਰਖ ਨੂੰ ਪਾ ਸਕਦੇ ਹੋ। ਅਕਾਲ ਪੁਰਖ ਨੂੰ ਪਾਉਣ ਦੇ ਲਈ ਤੁਹਾਨੂੰ ਬੈਠਣਾ ਪਊਗਾ। ਇਹ ਨਹੀਂ ਪੁੱਛਣਾ ਕਿ ਕਿਵੇਂ ਬੈਠਣਾ, ਹੈ ਨਾ।
ਜੀ।
ਜਦੋਂ ਤੁਸੀਂ ਇਹਨਾਂ ਗੱਲਾਂ 'ਚ ਪੈ ਜਾਂਦੇ ਹੋ ਵੀ ਮੈਂ ਕਿਵੇਂ ਬੈਠਣਾ, ਕਿਵੇਂ ਸਮਾਧੀ ਲਾਉਣੀ ਆ, ਉੱਥੇ ਤੁਸੀਂ ਆਪਣੇ ਮਨ ਨੂੰ ਡਿਸਟਰੈਕਟ ਕਰ ਲੈਂਦੇ ਹੋ।
ਜੀ।
ਮਨ ਦੇ ਤਲ 'ਤੇ ਕੁਛ ਵੀ ਨਹੀਂ ਸੋਚਣਾ, ਕਿਉਂਕਿ ਇਹ ਸਾਰੀਆਂ ਜਾਲਸਾਜ਼ੀਆਂ ਮਨ ਦੀਆਂ ਨੇ।
ਜੀ।
ਕਿਵੇਂ ਚੌਕੜਾ ਲਾਉਣਾ, ਮੇਰੇ ਅੰਦਰ ਖਿਆਲ ਚੱਲ ਗਏ, ਹਾਏ ਮੇਰੇ ਅੰਦਰ ਬੁਰੇ ਖਿਆਲ ਆ ਗਏ, ਇਹ ਸਾਰੀਆਂ ਜਾਲਸਾਜ਼ੀਆਂ ਮਨ ਦੀਆਂ ਨੇ। ਉਹਦੀ ਇੱਕ ਵੀ ਨਾ ਸੁਣੋ, ਉਹਨੂੰ ਜਿਵੇਂ ਚੱਲਦੇ ਚੱਲਣ ਦਿਓ।
ਜੀ।
ਤੁਸੀਂ ਆਪਣੇ ਸਰੀਰ ਨੂੰ ਤਾਂ ਲੈ ਕੇ ਬੈਠੇ ਹੋਏ ਹੋ ਨਾ, ਤੁਸੀਂ ਕੋਸ਼ਿਸ਼ ਤਾਂ ਕਰ ਰਹੇ ਹੋ ਨਾ, ਆਪਣੇ ਅੰਦਰੋਂ ਇਹ ਗਿਲਟੀ ਖਤਮ ਕਰੋ।
ਜੀ। ਜੀ।
ਸੋ ਮਿਲਦੇ ਹਾਂ ਨੈਕਸਟ ਪੋਡਕਾਸਟ ਦੇ ਵਿੱਚ, ਤਦ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।